ਜਿੱਥੇ ਕੋਈ ਕਹਿ ਰਿਹਾ ਸੀ ਕਿ bjp ਦਾ ਖਾਤਾ ਨਹੀਂ ਖੁੱਲੇਗਾ, ਪਰ ਉੱਥੇ ਹੀ bjp ਨੂੰ ਜਿਹੜੇ ਸਰਵੇ ਨੇ ਦੋ ਤੋਂ ਚਾਰ ਸੀਟਾਂ ਦੇ ਰਹੇ ਨੇ।
ਚਾਹੇ ਕਿ ਸਰਵੇ ਹਾਲੇ ਵੀ ਬੜੇ ਕੰਜ਼ਰਵੇਟਿਵ ਨੇ, ਤਿੰਨ ਸੌ ਸੱਤਰ ਜਾਂ ਤਿੰਨ ਸੌ ਨੱਬੇ ਤੱਕ ਦੇ ਰਹੇ ਨੇ, ਲੇਕਿਨ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਚਾਰ ਸੌ ਪਾਰ ਕਰੇਗਾ।
ਪੰਜਾਬ ਦੇ ਵਿੱਚ ਤੇ ਇਹ ਕਿਹਾ ਜਾ ਰਿਹਾ ਸੀ ਕਿ ਨਾ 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 ਨਾ, bjp ਦਾ ਖਾਤਾ ਹੀ ਨਹੀਂ ਖੁੱਲਣਾ।
ਹਰ ਦੇਸ਼ ਵਾਸੀ ਜਿਹੜਾ ਅਮਨ ਸ਼ਾਂਤੀ ਚਾਹੁੰਦਾ ਹੈ, ਤਰੱਕੀ ਚਾਹੁੰਦਾ ਹੈ, ਉਹ bjp ਨੂੰ ਵੋਟ ਕਰਨਾ ਇਸ ਵਾਰੀ ਉਹਨੇ ਪ੍ਰੈਫਰ ਕੀਤਾ। ਬਾਕੀ ਲੋਕਾਂ ਕੋਲ ਤਾਂ ਕੋਈ ਮੁੱਦੇ ਹੀ ਨਹੀਂ ਸੀ ਹੈਗੇ। ਲੜਾਈ ਚੱਲ ਰਹੀ ਸੀ, ਉਹ ਲੜਾਈ ਨੂੰ ਦੇਖ ਕੇ ਮੈਨੂੰ ਲੱਗਦਾ ਹੈ ਕਿ ਉਸ ਦਿਨ ਘੱਟ ਤੋਂ ਘੱਟ ਦਸ ਪੰਦਰਾਂ ਹਜ਼ਾਰ ਵੋਟ ਇੱਧਰ ਉੱਧਰ ਹੋ ਗਈ। ਇੱਥੇ ਮਾਫੀਆ ਰਾਜ ਆ ਜਾਏਗਾ ਕੀ ਇੱਥੇ ਗੁੰਡਾ ਰਾਜ ਆ ਜਾਏਗਾ, ਜਿਸ ਤਰ੍ਹਾਂ ਦਾ ਉਹਨਾਂ ਦਾ ਆਪਸ ਵਿੱਚ ਗੱਲਬਾਤ ਉੱਤੇ ਅਸੀਂ ਦੇਖੀ ਹੈ। ਯੋਗੀ ਜੀ ਨੇ ਜਿਹੜਾ ਇੱਥੇ ਆ ਕੇ ਉਦੋਂ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤਾਂ ਪੰਜਾਬ ਵਿੱਚ ਵੀ ਅਮਨ ਸ਼ਾਂਤੀ ਤੇ ਚੈਨ ਤੇ ਖੁਸ਼ਹਾਲੀ ਆਵੇ ਤੇ ਇੱਕ ਵਾਰੀ ਮੋਦੀ ਸਰਕਾਰ ਨੂੰ ਮੌਕਾ ਦੇ ਕੇ ਦੇਖੋ। ਤੇ ਤੁਸੀਂ ਕਹਿ ਰਹੇ ਹੋ ਕਿ ਦੋ ਤੋਂ ਚਾਰ, ਮੇਰੀ ਜੋ ਜੋ ਸਾਡੀ ਆਪਣੀ ਕੈਲਕੂਲੇਸ਼ਨ ਹੈਗੀ ਹੈ, ਚਾਰ ਤੋਂ ਛੇ ਦੇ ਵਿੱਚ ਬੜੇ ਆਰਾਮ ਨਾਲ ਆ ਸਕਦੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਸੇਵਕ ਬਣ ਕੇ ਆਉਂਦੇ ਨੇ, ਦੋ ਹਜ਼ਾਰ ਉੱਨੀ ਦੇ ਵਿੱਚ ਉਹ ਚੌਕੀਦਾਰ ਕਹਾਉਂਦੇ ਨੇ ਆਪਣੇ ਆਪ ਨੂੰ, ਤੇ ਐਰਕੀ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜਾ ਅਵਤਾਰ ਉਹਨਾਂ ਦਾ ਆਏਗਾ ਅੱਗੇ ਕਿ ਲੋਕੀ ਉਹਨਾਂ ਨੂੰ ਫਿਰ ਰੱਬ ਬਣਾ ਦੇਣਗੇ ਜਾਂ ਫਿਰ ਪ੍ਰਭੂ ਦਾ ਅਵਤਾਰ ਸਮਝ ਲੈਣਗੇ?
ਅਵਤਾਰ ਤਾਂ ਹੈ ਹੀ ਨੇ ਜਿਹੜਾ ਭਾਰਤ ਦਾ ਪੂਰਾ ਉଦ୍ਧਾਰ ਕਰਨ ਆਏ ਹੋਏ ਨੇ, ਅਵਤਾਰ ਵਿੱਚ ਤੇ ਨਾ ਹੁੰਦੇ ਉਹਨਾਂ ਦਾ ਕੋਈ ਸ਼ੱਕ ਨਹੀਂ। ਅਸੀਂ ਥਰਡ ਤੀਸਰੇ ਨੰਬਰ ਦੀ ਇਕਨੋਮੀ ਬਣਨੇ ਜਾ ਰਹੇ ਹਾਂ ਵਰਲਡ ਵਿੱਚ। ਮੈਨੂੰ ਲੱਗਦਾ ਕਿ ਵਿਦੇਸ਼ ਵਿੱਚ ਤਾਂ ਪਹਿਲਾਂ ਹੀ ਦੇਖੋ ਪਟਾਕੇ ਚੱਲਣੇ ਸ਼ੁਰੂ ਹੋ ਗਏ, ਸਾਡੇ ਜਿੰਨੇ ਵੀ ਭਾਰਤੀ ਬਾਹਰ ਰਹਿੰਦੇ ਨੇ ਉਹਨਾਂ ਨੇ ਪਹਿਲਾਂ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ ਹੈ।
ਤੁਸੀਂ ਵੀ ਲੱਡੂ ਵੰਡ ਦਿੱਤੇ ਕਿ ਨਹੀਂ?
ਨਹੀਂ, ਇਹ ਦੇਖੋ ਅਸੀਂ ਤੇ ਸਾਡੇ ਤੇ ਲੱਡੂ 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 ਨੇ, ਅਸੀਂ ਤੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹੋ ਹੀ ਹੋਣ ਜਾ ਰਿਹਾ ਸੀ।
ਸਵਾਗਤ, ਤੁਸੀਂ ਜੁੜੇ ਹੋ nri today ਦੇ ਨਾਲ ਤੇ ਮੈਂ ਹਾਂ ਰਿਸ਼ਪਾਲ ਸਿੰਘ। ਦੋ ਹਜ਼ਾਰ ਚੌਵੀ ਦੀਆਂ ਆਖਰੀ ਗੇੜ ਦੀਆਂ ਚੋਣਾਂ ਵੀ ਸਮਾਪਤ ਹੋ ਚੁੱਕੀਆਂ ਨੇ। ਚਾਰ ਜੂਨ ਨੂੰ ਪਤਾ ਚੱਲ ਜਾਏਗਾ ਕਿ ਸੈਂਟਰ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਸੀਟਾਂ ਆ ਸਕਦੀਆਂ ਨੇ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਸਰਵੇ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਜਿੱਥੇ ਕੋਈ ਕਹਿ ਰਿਹਾ ਸੀ ਕਿ bjp ਦਾ ਖਾਤਾ ਨਹੀਂ ਖੁੱਲੇਗਾ, ਪਰ ਉੱਥੇ ਹੀ bjp ਨੂੰ ਜਿਹੜੇ ਸਰਵੇ ਨੇ ਦੋ ਤੋਂ ਚਾਰ ਸੀਟਾਂ ਦੇ ਰਹੇ ਨੇ। ਗੱਲਬਾਤ ਕਰਾਂਗੇ ਹਿਮਾਲਿਆ ਪਰਿਵਾਰ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਪਰਮਜੀਤ ਸਿੰਘ ਗਿੱਲ ਦੇ ਨਾਲ। ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਰਿਸ਼ਪਾਲ ਜੀ।
ਗਿੱਲ ਸਾਹਿਬ, ਸਰਵੇ ਦੀਆਂ ਰਿਪੋਰਟਾਂ ਸਾਹਮਣੇ ਆ ਚੁੱਕੀਆਂ ਨੇ, ਵੋਟਾਂ ਪੈ ਚੁੱਕੀਆਂ ਨੇ ਔਰ ਸਾਡੇ ਨਰਿੰਦਰ ਮੋਦੀ ਜੀ ਜਿਹੜੇ ਨੇ ਉਹ ਜਾ ਚੁੱਕੇ ਨੇ ਤਪ ਕਰਨ ਵਾਸਤੇ, ਉਹ ਤਪ ਦੇ ਵਿੱਚ ਲੀਨ ਹੋ ਚੁੱਕੇ ਨੇ। ਤੁਹਾਡਾ ਕੀ ਕਹਿਣਾ?
ਦੇਖੋ, ਪਹਿਲਾਂ ਤੇ ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ, ਜਿੱਦਾਂ ਕਿ ਇਹ ਹੁਣ ਕਲੀਅਰ ਹੋ ਚੁੱਕਾ ਹੈ, ਚਾਹੇ ਕਿ ਸਰਵੇ ਹਾਲੇ ਵੀ ਬੜੇ ਕੰਜ਼ਰਵੇਟਿਵ ਨੇ ਕਿ ਉਹ ਉਹਨੂੰ ਤਿੰਨ ਸੌ ਸੱਤਰ ਜਾਂ ਤਿੰਨ ਸੌ ਨੱਬੇ ਤੱਕ ਦੇ ਰਹੇ ਨੇ, ਲੇਕਿਨ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਚਾਰ ਸੌ ਪਾਰ ਕਰੇਗਾ।
ਤੇ ਗਿੱਲ ਸਾਹਿਬ, ਜੇ ਪੰਜਾਬ ਦੇ ਵਿੱਚੋਂ ਦੋ ਤੋਂ ਚਾਰ ਸੀਟਾਂ bjp ਕੱਢ ਰਹੀ ਹੈ ਤਾਂ ਪੂਰੇ ਦੇਸ਼ ਦੇ ਵਿੱਚ ਤਾਂ ਪਹਿਲਾਂ ਹੀ bjp ਦੀ ਵੇਵ ਸੀ, ਤੇ ਪੰਜਾਬ ਦੇ ਵਿੱਚ ਤੇ ਇਹ ਕਿਹਾ ਜਾ ਰਿਹਾ ਸੀ ਕਿ ਨਾ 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 ਨਾ, bjp ਦਾ ਖਾਤਾ ਹੀ ਨਹੀਂ ਖੋਲ੍ਹਣਾ।
ਨਹੀਂ, ਦੇਖੋ ਪਤਾ ਕੀ ਗੱਲ ਹੈ, ਹਰ ਦੇਸ਼ ਵਾਸੀ ਜਿਹੜਾ ਅਮਨ ਸ਼ਾਂਤੀ ਚਾਹੁੰਦਾ ਹੈ, ਤਰੱਕੀ ਚਾਹੁੰਦਾ ਹੈ, ਉਹ ਬੀਜੇਪੀ ਨੂੰ ਵੋਟ ਕਰਨਾ ਇਸ ਵਾਰੀ ਉਹਨੇ ਪ੍ਰੈਫਰ ਕੀਤਾ। ਬਾਕੀ ਲੋਕਾਂ ਕੋਲ ਤਾਂ ਕੋਈ ਮੁੱਦੇ ਹੀ ਨਹੀਂ ਸੀ ਹੈਗੇ। ਬਾਕੀ ਤੁਸੀਂ ਦੇਖੋ ਨਾ, ਜੇ ਤੁਸੀਂ ਇੱਥੇ ਆਪਣੇ ਲੋਕਲ ਸੀਟ 'ਤੇ ਦੇਖ ਲਓਗੇ ਤੇ ਉਹਨਾਂ ਦੀ ਉਹ ਲੜਾਈ ਕੀ ਚੱਲ ਰਹੀ ਸੀ, ਉਹ ਲੜਾਈ ਚੱਲ ਰਹੀ ਸੀ। ਉਹ ਲੜਾਈ ਨੂੰ ਦੇਖ ਕੇ ਮੈਨੂੰ ਲੱਗਦਾ ਹੈ ਕਿ ਉਸ ਦਿਨ ਘੱਟ ਤੋਂ ਘੱਟ ਦਸ ਪੰਦਰਾਂ ਹਜ਼ਾਰ ਵੋਟ ਇੱਧਰ ਉੱਧਰ ਹੋ ਗਈ ਹੋਏਗੀ ਕਿ ਇੱਥੇ ਮਾਫੀਆ ਰਾਜ ਆ ਜਾਏਗਾ, ਕੀ ਇੱਥੇ ਗੁੰਡਾ ਰਾਜ ਆ ਜਾਏਗਾ। ਜਿਸ ਤਰ੍ਹਾਂ ਦਾ ਉਹਨਾਂ ਦਾ ਆਪਸ ਵਿੱਚ ਗੱਲਬਾਤ ਉੱਤੇ ਅਸੀਂ ਦੇਖੀ ਹੈ, ਉਹ ਉਸ ਚੀਜ਼ ਨੇ ਬਹੁਤ ਪ੍ਰਭਾਵਿਤ ਕੀਤਾ। ਉਸ ਤੇ ਮੋ ਤੇ ਯੋਗੀ ਜੀ ਨੇ ਜਿਹੜਾ ਇੱਥੇ ਆ ਕੇ ਉੱਦਣ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤਾਂ ਪੰਜਾਬ ਵਿੱਚ ਵੀ ਅਮਨ ਸ਼ਾਂਤੀ ਤੇ ਚੈਨ ਤੇ ਖੁਸ਼ਹਾਲੀ ਆਵੇ ਤੇ ਇੱਕ ਵਾਰੀ ਮੋਦੀ ਸਰਕਾਰ ਨੂੰ ਮੌਕਾ ਦੇ ਕੇ ਦੇਖੋ।
ਗਿੱਲ ਸਾਹਿਬ, ਜਿਹੜੀ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਹਵਾ ਬਦਲੀ ਹੈ, ਮੋਦੀ ਔਰ ਯੋਗੀ ਦੀ ਫੇਰੀ ਤੋਂ ਬਾਅਦ ਹੀ ਵੱਡਾ ਉਲਟ ਫੇਰ ਹੋਇਆ। ਵੱਡੇ ਜਿਹੜੇ ਆંકੜੇ ਨੇ ਸਿਆਸੀ ਪੰਡਤਾਂ ਦੇ, ਸਿਆਸੀ ਮਾਹਰਾਂ ਦੇ, ਉਹ ਸਾਰੇ ਹੀ ਮੂਧੇ ਮੂੰਹ ਡਿੱਗ ਰਹੇ ਨੇ।
ਨਹੀਂ ਦੇਖੋ, ਉਹਨਾਂ ਦੀ ਵਿਜ਼ਿਟ ਤੋਂ ਬਾਅਦ ਨੋ ਡਾਊਟ ਜਦੋਂ ਜਿੱਥੇ ਵੀ ਕਿਤੇ ਜਾਂਦੇ ਨੇ ਉਹਨਾਂ ਦੀ ਵਿਜ਼ਿਟ ਦਾ ਅਸਰ ਤੇ ਜ਼ਰੂਰ ਹੁੰਦਾ ਹੈ, ਲੇਕਿਨ ਲੋਕੀ ਪਹਿਲਾਂ ਹੀ ਮਨ ਬਣਾ ਚੁੱਕੇ ਸੀ, ਲੋਕੀ ਓਪਨ ਨਹੀਂ ਸੀ। ਲੇਕਿਨ ਉਹਨਾਂ ਦੇ ਆਉਣ ਤੋਂ ਬਾਅਦ ਉਹਨਾਂ ਨੂੰ ਹੋਰ ਉਤਸ਼ਾਹ ਮਿਲਿਆ ਤੇ ਲੋਕੀ ਓਪਨ ਹੋ ਕੇ ਉਹਨਾਂ ਦੇ ਨਾਲ ਚੱਲੇ। ਤੇ ਤੁਸੀਂ ਕਹਿ ਰਹੇ ਹੋ ਕਿ ਦੋ ਤੋਂ ਚਾਰ, ਮੇਰੀ ਜੋ ਜੋ ਸਾਡੀ ਆਪਣੀ ਕੈਲਕੂਲੇਸ਼ਨ ਹੈਗੀ ਹੈ, ਚਾਰ ਤੋਂ ਛੇ ਦੇ ਵਿੱਚ ਬੜੇ ਆਰਾਮ ਨਾਲ ਆ ਸਕਦੀ ਹੈ।
ਪਿੰਡਾਂ ਦੇ ਵਿੱਚ ਤਾਂ ਨਾਕੇ ਲੱਗ ਗਏ ਸੀ, ਤੇ ਗਿੱਲ ਸਾਹਿਬ ਪਿੰਡਾਂ ਦੇ ਵਿੱਚੋਂ ਵੀ ਇਹ ਰਿਪੋਰਟਸ ਆ ਰਹੀਆਂ ਨੇ ਕਿ ਵੋਟ ਬੜੀ ਪਈ ਹੈ ਤੁਹਾਨੂੰ।
ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਨਾ, ਲੋਕੀ ਅਮਨ ਚੈਨ ਚਾਹੁੰਦੇ ਆ, ਉਹ ਤਰੱਕੀ ਚਾਹੁੰਦੇ ਆ, ਉਹ ਦੇ ਉਹਨਾਂ ਬਾਕੀ ਸਾਰਾ ਭਾਰਤ ਵੱਧਦਾ ਦੇਖਿਆ, ਉਹ ਉਹਦੇ ਨਾਲ ਵਧਣਾ ਚਾਹੁੰਦੇ ਹੁਣ।
ਗਿੱਲ ਸਾਹਿਬ, ਵਜ੍ਹਾ ਕੀ ਰਹੀ ਹੈ, ਆਪਾਂ ਕਿਹਨੂੰ ਮੁੱਦਾ ਮੰਨੀਏ ਵੀ ਇਹੋ ਜਿਹਾ ਕਿਹੜਾ ਪੁਆਇੰਟ ਹੈ ਜਿਹਦੇ ਕਰਕੇ ਬੀਜੇਪੀ ਨੂੰ ਵੋਟ ਪਈ ਔਰ ਕੱਟੜ ਵਿਰੋਧੀ ਪਾਰਟੀਆਂ ਦੇ ਪਰਿਵਾਰਾਂ ਨੇ ਵੀ ਵੋਟ ਪਾ ਦਿੱਤੀ ਹੈ? ਇਹੋ ਜਿਹਾ ਕਿਹੜਾ ਤੁਸੀਂ ਮੰਤਰ ਮਾਰਤਾ, ਕਿਹੜਾ ਫਾਰਮੂਲਾ ਜਿਹੜਾ ਸੀ ਉਹ ਵਰਤ ਗਏ ਹੋ, ਇਹੋ ਜਿਹੀ ਕਿਹੜੀ ਰਣਨੀਤੀ ਸੀ ਜਿਹਦੇ ਕਰਕੇ ਵਿਰੋਧੀਆਂ ਨੇ ਵੀ ਵੋਟ ਪਾ ਦਿੱਤੀ ਹੈ?
ਦੇਖੋ, ਜੋ ਜੋ ਬੀਜੇਪੀ ਨੇ ਵਾਅਦੇ ਕੀਤੇ ਸੀ ਉਹ ਹੰਡਰਡ ਪਰਸੈਂਟ ਉਹਨਾਂ ਨੇ ਪੂਰੇ ਕੀਤੇ। ਇਹਦੇ ਉਲਟ ਜਿਹੜੇ ਬਾਕੀ ਹੈਗੇ ਨੇ ਉਹ ਜੋ ਵਾਅਦੇ ਤਾਂ ਜ਼ਰੂਰ ਕਰ ਲੈਂਦੇ ਨੇ, ਪਰ ਉਹਨਾਂ ਦੀ ਪੂਰਤੀ ਨਹੀਂ ਹੁੰਦੀ। ਸੱਤਰ ਸਾਲ ਸਾਨੂੰ ਗਰੀਬੀ ਦੇ ਵਿੱਚ, ਸਾਨੂੰ ਲੋਕਾਂ ਨੂੰ ਗਰੀਬੀ ਵਿੱਚ ਵਾੜ ਛੱਡਿਆ। ਸੱਤਰ ਸਾਲ ਸਾਡੇ ਦੇਸ਼ ਦੀਆਂ ਸੜਕਾਂ ਨਹੀਂ ਬਣੀ ਬਣ ਸਕੀਆਂ, ਸੱਤਰ ਸਾਲ ਸਾਡੇ ਘਰਾਂ ਵਿੱਚ ਬਾਥਰੂਮ ਨਹੀਂ ਬਣ ਸਕੇ, ਲੋਕਾਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਾਹਰ ਜਾਣਾ ਪੈਂਦਾ ਸੀ। ਸਾਡੇ ਘਰਾਂ ਵਿੱਚ ਉਹੀ ਲੱਕੜ ਦੇ ਨਾਲ, ਕੋਲੇ ਦੇ ਨਾਲ ਅੱਗ ਜਲ, ਚਾਹੇ ਠੀਕ ਹੈ ਉਹ ਅੱਜ ਥੋੜ੍ਹਾ ਬਹੁਤਾ ਸਾਨੂੰ ਬਾਕੀ ਲੋਕਾਂ ਨੂੰ ਮਹਿੰਗਾ ਜ਼ਰੂਰ ਲੱਗ ਰਿਹਾ ਕਿ ਸਾਨੂੰ ਮਹਿੰਗਾ ਸਿਲੰਡਰ ਮਿਲਦਾ ਹੋਊਗਾ, ਲੇਕਿਨ ਬਾਕੀ ਸਾਰੇ ਹਿੰਦੁਸਤਾਨ ਵਿੱਚ ਪਹੁੰਚ ਤੇ ਗਿਆ ਨਾ, ਸਾਰੇ ਘਰ ਘਰ ਵਿੱਚ ਉਹ ਪਹੁੰਚ ਤੇ ਗਿਆ ਨਾ, ਘਰ ਘਰ ਵਿੱਚ ਬਿਜਲੀ ਪਹੁੰਚ ਗਈ ਹੈ, ਘਰ ਘਰ ਤੱਕ ਸੜਕ ਪਹੁੰਚ ਗਈ ਹੈ, ਜਿੱਥੇ ਇੰਨੇ ਹਜ਼ਾਰਾਂ ਲੱਖਾਂ ਘਰ ਦਿੱਤੇ ਗਏ ਨੇ।
ਤੁਸੀਂ ਕਹਿੰਦੇ ਨੌਕਰੀਆਂ, ਗੌਰਮੈਂਟ ਨੌਕਰੀ ਨੂੰ ਦੀ ਗੱਲ ਨਹੀਂ ਸੀ ਹੋ ਰਹੀ, ਅਦਰਵਾਈਜ਼ ਵੇਖੋ ਕਿੰਨਾ ਰੁਜ਼ਗਾਰ ਜਨਰੇਟ ਹੋਇਆ, ਜਿੰਨੀਆਂ ਰੋਡਸ ਬਣੀਆਂ, ਜਿੰਨੇ ਇਨਫਰਾਸਟ੍ਰਕਚਰ ਦੇ ਪ੍ਰੋਜੈਕਟ ਬਣੇ, ਉੱਥੇ ਕੀ ਨੌਕਰੀਆਂ ਨਹੀਂ ਮਿਲੀਆਂ ਲੋਕਾਂ ਨੂੰ? ਉਹ ਬਾਹਰੋਂ ਆ ਕੇ ਤਾਂ ਕਿਸੇ ਨੇ ਬਣਾ ਨਹੀਂ ਦਿੱਤਾ, ਸਾਡੇ ਆਪਣੇ ਦੇਸ਼ ਦੇ ਇੰਜੀਨੀਅਰਸ ਨੇ ਉੱਥੇ, ਉਹਨਾਂ ਦੇ ਵਰਕਰਾਂ ਨੇ, ਉਹਨਾਂ ਨੇ ਬਣਾਇਆ ਨਾ। ਇਸ ਲਈ ਉਹ ਉਹ ਲੋਕ ਦੇਖਦੇ ਨੇ ਅੱਜ ਕੱਲ੍ਹ ਕਿ ਉਹਨਾਂ ਨੂੰ ਆਊਟ ਆਊਟਪੁੱਟ ਕੀ ਹੈ, ਉਹਨਾਂ ਨੂੰ ਜਿਹੜੇ ਲੋਕਾਂ ਨੇ ਵਾਅਦੇ ਕੀਤੇ ਉਹ ਕੀ ਪੂਰੇ ਕਰ ਰਹੇ ਕਿ ਨਹੀਂ ਕਰ ਰਹੇ, ਇਕੱਲੀ ਗੱਲਾਂ ਬਾਤਾਂ ਤੇ ਰਹਿ ਗਏ ਨੇ। ਲੋਕੀ ਬਹੁਤ ਐਜੂਕੇਟਿਡ ਹੋ ਚੁੱਕੇ ਨੇ, ਜਿਹੜਾ ਸੋਸ਼ਲ ਮੀਡੀਆ ਉਹ ਬਹੁਤ ਸਟਰੋਂਗ ਹੋ ਚੁੱਕਾ ਤੇ ਹਰ ਇੱਕ ਨੂੰ ਪਤਾ ਲੱਗਦਾ। ਸੈਕਿੰਡ, ਸਭ ਤੋਂ ਵੱਡੀ ਜਿਹੜੀ ਇੱਕ ਗੱਲ ਸੀ ਨਾ ਲੋਕਾਂ ਦੇ ਮਨ ਵਿੱਚ, ਜਿਹੜਾ ਇੱਕ ਸ਼੍ਰੀ ਰਾਮ ਚੰਦਰ ਜਨਮ ਭੂਮੀ ਦਾ ਜਿਹੜਾ ਵਿਵਾਦ ਸੀ, ਉਸ ਵਿਵਾਦ ਨੂੰ ਖਤਮ ਕਰਕੇ ਉਹ ਇਸ ਤਰੀਕੇ ਨਾਲ ਖਤਮ ਕੀਤਾ ਗਿਆ। ਦੇਖੋ, ਤਿੰਨ ਸੌ ਸੱਤਰ ਵੀ ਇਸ ਤਰੀਕੇ ਨਾਲ ਖਤਮ ਕੀਤਾ ਗਿਆ ਕਿ ਕੋਈ ਵਿਵਾਦ ਨਹੀਂ ਹੋਇਆ ਤੇ ਕੋਈ ਬੜੇ ਸ਼ਾਂਤੀਪੂਰਨ ਸਾਰਾ ਮਸਲੇ ਹੱਲ ਹੋ ਗਏ। ਸ਼੍ਰੀ ਰਾਮ ਮੰਦਰ ਦਾ ਚਾਹੇ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀ ਕਿ ਬਣੇਗਾ ਇੱਥੇ, ਉਹਨਾਂ ਨੇ ਅਲਾਓ ਕਰ ਦਿੱਤਾ ਸੀ, ਲੇਕਿਨ ਫਿਰ ਵੀ ਉਹ ਜਿਸ ਅਮਨ ਸ਼ਾਂਤੀ ਨਾਲ ਬਣਾਇਆ ਗਿਆ, ਜਿਸ ਭਾਈਚਾਰੇ ਨਾਲ, ਈਵਨ ਮੁਸਲਿਮ ਭਾਈ ਵੀਰਾਂ ਨੇ ਵੀ ਉੱਥੇ ਪੂਰਾ ਸਾਥ ਦਿੱਤਾ, ਸਿੱਖ ਭਾਈਚਾਰੇ ਨੇ ਪੂਰਾ ਸਾਥ ਦਿੱਤਾ, ਜਿਸ ਅਮਨ ਸ਼ਾਂਤੀ ਦੇ ਨਾਲ, ਭਾਈਚਾਰੇ ਨਾਲ ਇਹ ਸਾਰੇ ਮਸਲੇ ਹੱਲ ਕੀਤੇ ਗਏ, ਉਸ ਨੂੰ ਉਸ ਨੂੰ ਲੋਕਾਂ ਨੇ ਬਹੁਤ ਸਰਾਹਿਆ
ਜੀ। ਗਿੱਲ ਸਾਹਿਬ, ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਸੇਵਕ ਬਣ ਕੇ ਆਉਂਦੇ ਨੇ, ਦੋ ਹਜ਼ਾਰ ਉੱਨੀ ਦੇ ਵਿੱਚ ਉਹ ਚੌਕੀਦਾਰ ਕਹਾਉਂਦੇ ਨੇ ਆਪਣੇ ਆਪ ਨੂੰ, ਤੇ ਐਰਕੀ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜਾ ਅਵਤਾਰ ਉਹਨਾਂ ਦਾ ਆਏਗਾ ਅੱਗੇ ਕਿ ਲੋਕੀ ਉਹਨਾਂ ਨੂੰ ਫਿਰ ਰੱਬ ਬਣਾ ਦੇਣਗੇ ਜਾਂ ਫਿਰ ਪ੍ਰਭੂ ਦਾ ਅਵਤਾਰ ਸਮਝ ਲੈਣਗੇ?
ਨਹੀਂ, ਦੇਖੋ, ਉਹ ਸੱਚੇ ਸੁੱਚੇ ਕਾਰਜਕਰਤਾ ਨੇ, ਸਾਡੇ ਸੰਗਠਨ ਵਿੱਚੋਂ ਆਰ ਐਸ ਐਸ ਵਿੱਚੋਂ ਗਏ ਨੇ। ਉਹਨਾਂ ਨੇ ਬੜਾ ਇੱਕ ਧਰਾਤਲ ਤੋਂ ਕੰਮ ਕੀਤਾ, ਬੜੇ ਛੋਟੇ ਲੈਵਲ ਤੋਂ ਉੱਠੇ ਹੋਏ ਵਿਅਕਤੀ ਨੇ, ਬੜੇ ਛੋਟੇ ਲੈਵਲ 'ਤੇ ਹਰ ਹਰ ਏਰੀਏ 'ਚ ਉਹਨਾਂ ਨੇ ਕੰਮ ਕੀਤਾ ਹੈ। ਉਹਨਾਂ ਨੂੰ ਇੱਕ ਸੂਬੇ ਦੀਆਂ ਕੀ ਕੀ ਪ੍ਰੋਬਲਮਸ ਆ ਸਕਦੀਆਂ ਉਸ ਚੀਜ਼ ਦਾ ਪਤਾ ਹੈ, ਕਿਉਂਕਿ ਉੱਥੇ ਮੁੱਖ ਮੰਤਰੀ ਰਹੇ ਇੰਨੇ ਸਮਾਂ। ਉਹ ਉਹਨੂੰ ਬੇਸ ਰੱਖਦੇ ਉਹਨੇ ਉਹਨਾਂ ਨੇ ਹਰ ਸੂਬੇ ਵਿੱਚ ਵਿਜ਼ਿਟ ਕੀਤਾ ਹੈ, ਉੱਥੋਂ ਦੀਆਂ ਕੀ ਰਿਕੁਆਇਰਮੈਂਟ ਸਕਦਾ। ਤੁਸੀਂ ਦੇਖੋ, ਅੱਜ ਜਦੋਂ ਚੰਨੀ ਸਾਹਿਬ ਉਦੋਂ ਸਾਡੇ ਸੀ ਐਮ ਸੀ ਤੇ ਉਹਨਾਂ ਨੇ ਜੇ ਉਦੋਂ ਹੋ ਸਕ ਉਹਨਾਂ ਨੇ ਅਲਾਓ ਨਹੀਂ ਕੀਤਾ ਉਹਨਾਂ ਨੂੰ ਇੱਥੋਂ ਆਉਣ ਦਾ, ਇੱਕ ਸਾਜ਼ਿਸ਼ ਰਚ ਦਿੱਤੀ। ਜੇ ਉਹ ਸਾਜ਼ਿਸ਼ ਨਾ ਰਚੀ ਹੁੰਦੀ ਤੇ ਪੰਜਾਬ ਵਿੱਚ ਵੀ ਉਦੋਂ ਤੀਹ ਚਾਲੀ ਪੰਜਾਹ ਹਜ਼ਾਰ ਕਰੋੜ ਦੇ ਪ੍ਰੋਜੈਕਟ ਲੱਗੇ ਹੋਣੇ ਸੀ। ਹੁਣ ਵੀ ਦੇਖੋ, ਐਰਕਾਂ ਵੀ ਉਹਨਾਂ ਨੇ ਇੱਕ ਪੋਲੀਟੀਕਲ ਬੜਾ ਇੱਕ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਪੰਜਾਬ ਵਿੱਚ ਜਿਹੜੀ ਵੇਵ ਹੈ ਡੀਸਟੇਬਲਾਈਜ਼ ਕੀਤੀ ਜਾਏ, ਉਹਨਾਂ ਨੂੰ ਬਦਨਾਮ ਕੀਤਾ ਜਾਏ। ਲੇਕਿਨ ਹੁਣ ਸਾਰੇ ਕਿਸਾਨ ਵੀ ਸਮਝ ਚੁੱਕੇ ਨੇ, ਜਿੱਦਾਂ ਮੈਂ ਤੁਹਾਨੂੰ ਪਿਛਲੀ ਵਾਰੀ ਕਿਹਾ ਕਿ ਬੜੇ ਕਿਸਾਨ ਆਗੂ ਵੀ ਉਹਨਾਂ ਦੇ ਨਾਲ ਹੁਣ ਲੱਗੇ ਹੋਏ ਨੇ। ਤੇ ਦੇਖੋ, ਜਦੋਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਨਾ, ਉਦੋਂ ਹੀ ਬੈਠ ਕੇ ਗੱਲਬਾਤ ਹੋਏਗੀ ਤੇ ਉਦੋਂ ਹੀ ਇਹ ਮਸਲੇ ਹੱਲ ਹੋਣਗੇ। ਮਸਲਾ ਤਾਂ ਕੋਈ ਗੱਲ ਦੇ ਨਾਲ ਹੀ ਹੱਲ ਹੋਣਾ ਵਾ।
ਗਿੱਲ ਸਾਹਿਬ, ਅਵਤਾਰ ਮੈਂ ਤੁਹਾਡੇ ਤੋਂ ਪੁੱਛਿਆ ਵੀ ਇਸ ਵਾਰੀ ਅਵਤਾਰ ਜਿਹੜੇ ਨੇ ਉਹ ਕਿਹੜੇ ਰੂਪ ਦੇ ਵਿੱਚ ਸਾਹਮਣੇ ਆਉਣਗੇ, ਕਿਉਂਕਿ ਪਿਛਲੀ ਵਾਰੀ ਮੈਂ ਤੁਹਾਨੂੰ ਦੱਸਿਆ ਨਾ ਕਿ ਚੌਕੀਦਾਰ ਸੀ, ਉਸ ਤੋਂ ਪਹਿਲਾਂ ਸੇਵਕ ਸੀ, ਦੋ ਹਜ਼ਾਰ ਚੌਵੀ 'ਚ ਕਿਹੜਾ ਅਵਤਾਰ ਹੈ?
ਨਹੀਂ, ਹੁਣ ਉਹ ਇਹਨਾਂ ਚੀਜ਼ਾਂ ਤੋਂ ਮੇਰੇ ਖਿਆਲ ਸਾਰਿਆਂ ਤੋਂ ਉੱਪਰ ਹੀ ਚੱਲ ਗਏ। ਹੁਣ ਤੇ ਇੱਕ ਜਿਹੜਾ ਤੁਸੀਂ ਕਹਿੰਦੇ ਅਵਤਾਰ ਤੋਂ ਹੈ ਹੀ ਨੇ, ਜਿਹੜਾ ਭਾਰਤ ਦਾ ਪੂਰਾ ਉਧਾਰ ਕਰਨ ਆਏ ਹੋਏ ਨੇ, ਅਵਤਾਰ ਵਿੱਚ ਤੇ ਨਾ ਹੁੰਦੇ ਉਹਨਾਂ ਦਾ ਕੋਈ ਸ਼ੱਕ ਹੀ ਨਹੀਂ ਜੀ।
ਅੱਛਾ, ਤੁਹਾਡੇ ਵਿਰੋਧੀ ਜਿਹੜੀਆਂ ਨੇ ਹੋਰ ਪਾਰਟੀ, ਇੰਡੀਆ ਗੱਠਜੋੜ ਹੈ ਜਿਹੜਾ, ਉਹਦੇ ਦਾਅਵਾ ਕਰ ਰਿਹਾ ਕਿ ਦੋ ਸੌ ਨੱਬੇ ਤੋਂ ਉੱਪਰ ਸੀਟਾਂ ਉਹਨਾਂ ਦੀਆਂ ਆ ਰਹੀਆਂ ਨੇ, ਯਾਨੀ ਕਿ ਉਹਨਾਂ ਦੀ ਸਰਕਾਰ ਬਣਨ ਜਾ ਰਹੀ ਹੈ, ਔਰ ਇਹ ਦਾਅਵਾ ਤਾਂ ਵਿਰੋਧੀ ਕਰ ਰਹੇ ਨੇ, ਪਰ ਤੁਹਾਡੇ ਦਾਅਵੇ ਜਿਹੜੇ ਨੇ, ਤੁਸੀਂ ਕਹਿ ਰਹੇ ਹੋ ਕਿ ਅਸੀਂ ਚਾਰ ਸੌ ਪਾਰ ਹੋ ਜਾਵਾਂਗੇ।
ਦੇਖੋ, ਐਕਚੁਅਲੀ ਹੁਣ ਤੇ ਸਾਰੇ ਚੈਨਲਾਂ ਨੇ, ਚਾਹੇ ਉਹ ਚੈਨਲ ਕਾਂਗਰਸ ਦੇ ਜਾਂ ਬਾਕੀ ਪਾਰਟੀਆਂ ਦੇ ਸਪੋਰਟ ਕਰਦੇ ਰਹੇ, ਚਾਹੇ ਉਹਨਾਂ ਸਾਰਿਆਂ ਨੇ ਢਾਈ ਸੌ ਤੋਂ ਉੱਪਰ ਤੇ ਕਿਸੇ ਥੱਲੇ, ਸਾਢੇ ਤਿੰਨ ਸੌ ਤੋਂ ਥੱਲੇ ਕਿਸੇ ਨੇ ਦਿੱਤੇ ਹੀ ਨਹੀਂ ਗੇ। ਤੋ ਆਲਰੇਡੀ ਦੇਖੋ, ਉਹ ਵੀ ਮੈਂ ਸੋਚਦਾ ਕਿ ਬੜੇ ਕੰਜ਼ਰਵੇਟਿਵ ਸਰਵੇਜ਼ ਹੈਗੇ ਆ। ਜਿਹੜੀ ਸਾਡੀ ਅਨ ਜਿਹੜੀ ਅੰਦਰੂਲੀ ਅੰਦਰੂਨੀ ਸਾਡੀ ਜਿਹੜੀ ਇੱਕ ਵੇਵ ਸੀ, ਜਿਹੜੀ ਜਿਹਨੂੰ ਅੰਡਰ ਕਰੰਟ ਕਹਿੰਦੇ ਨੇ, ਉਹ ਉਹਦੀ ਵੋਟ ਪਰਸੈਂਟੇਜ ਤੇ ਕਿਸੇ ਨੇ ਗਿਣੀ ਨਹੀਂ, ਕਿਉਂਕਿ ਵੋਟਰ ਇਸ ਵਾਰੀ ਚੁੱਪ ਸੀ। ਤਾਂ ਤੁਸੀਂ ਨੋਟ ਕੀਤਾ ਹੋਣਾ ਕਿ ਇਸ ਵਾਰੀ ਜੋ ਪਹਿਲੋਂ ਵੋਕਲ ਹੁੰਦੇ ਜਨਤਾ, ਉਹ ਨਹੀਂ ਸੀ। ਜਿਹੜੇ ਨੰਬਰ ਆਫ ਜਿਹੜੇ ਜਿਨ੍ਹਾਂ ਨੇ ਆਪਣਾ ਮਨ ਨਹੀਂ ਦੱਸਿਆ, ਈਵਨ ਬੈਸਟ ਚੈਨਲਸ ਨੂੰ ਵੀ, ਉਹ ਵੀ ਬਹੁਤ ਜ਼ਿਆਦਾ ਸੀ। ਤੇ ਉਹਦੇ ਕਰਕੇ ਮੈਨੂੰ ਜੋ ਲੱਗ ਰਿਹਾ, ਜੋ ਅਸੀਂ ਫੀਲ ਕਰ ਰਹੇ ਹਾਂ ਕਿ ਇਹ ਜਿਹੜਾ ਅੰਕੜਾ ਹੈ ਚਾਰ ਸੌ ਤੋਂ ਉੱਪਰ ਜਾਏਗਾ।
ਤੇ ਫਿਰ ਵਿਰੋਧੀਆਂ ਕੋਲ ਬਹਾਨਾ ਕੀ ਹੋਏਗਾ ਕਿ ਕਿਉਂ ਆਇਆ ਬਹੁਮਤ ਬੀਜੇਪੀ ਕੋਲ? ਈਵੀਐਮ ਦੀ ਖਰਾਬੀ ਹੋਈ?
ਨਹੀਂ, ਦੇਖੋ, ਉਹ ਉਹ ਬਾਅਦ ਵਿੱਚ ਜੋ ਮਰਜ਼ੀ ਤੁਸੀਂ ਕਹਿੰਦੇ ਰਹੋ, ਪਤਾ ਤੇ ਸਾਰਿਆਂ ਨੂੰ ਕੁਛ
ਮੈਂ ਤਾਂ ਤੁਹਾਡੇ ਤੋਂ ਇਹੋ ਗਿੱਲ ਸਾਹਿਬ ਜਾਨਣਾ ਚਾਹੁੰਦਾ ਕਿ ਬਹਾਨੇ ਕੀ ਹੋਣਗੇ? ਜਿੱਦਾਂ ਮੇਰੇ ਕੋਲ ਕੋਈ ਬਹਾਨਾ ਹੋਵੇ ਫੇਲ ਹੋਣ ਦਾ, ਕੋਈ ਬੱਚਾ ਸਕੂਲੋਂ ਫੇਲ ਹੋ ਜਾਂਦਾ ਤੇ ਬਹਾਨੇ ਮਾਰਦਾ ਨਾ।
ਨਹੀਂ, ਈਵੀਐਮ ਬਹਾਨਾ ਨਹੀਂ ਹੋਣਾ ਚਾਹੀਦਾ, ਕਿਉਂਕਿ ਪਿੱਛੇ ਹੀ ਸੇ ਹੁਣੇ ਚੋਣਾਂ ਹੋ ਕੇ ਗਈਆਂ ਨੇ, ਜਿੱਥੇ ਉਹਨਾਂ ਦੇ ਅੱਛੇ ਉਹਨਾਂ ਦੀ ਵੀ ਅੱਛੀ ਜਿੱਤ ਪ੍ਰਾਪਤ ਉਹਨਾਂ ਨੂੰ ਹੋਈ ਹੈ ਲੋਕਲ ਚੋਣਾਂ ਵਿੱਚ। ਸੋ ਇਸ ਵਾਰੀ ਈਵੀਐਮ ਦਾ ਉਹਨਾਂ ਉਹਨਾਂ ਨੇ ਨਹੀਂ ਰੋਣਾ ਰੋਣਾ, ਲੇਕਿਨ ਇਹ ਹੋ ਸਕਦਾ ਹੈ ਕਿ ਉਹਨਾਂ ਨੂੰ ਅੱਛਾ ਇੱਕ ਸਟਰੋਂਗ ਲੀਡਰ ਚਾਹੀਦਾ, ਜੋ ਮੈਂ ਫੀਲ ਕਰ ਰਿਹਾ। ਆਪੋਜੀਸ਼ਨ ਕੋਲ ਕੋਈ ਵੀ ਸਟਰੋਂਗ ਲੀਡਰ ਉਹਨਾਂ ਕੋਲ ਕੋਈ ਨਹੀਂ ਹੈਗਾ।
ਵਿਦੇਸ਼ ਕਿਹੋ ਜਿਹਾ ਡੰਕਾ ਵੱਜਣ ਵਾਲਾ ਇਸ ਵਾਰ?
ਨਹੀਂ, ਹੁਣ ਤਾਂ ਸਾਰਾ ਦੇਖੋ ਨਾ, ਅਸੀਂ ਥਰਡ ਤੀਸਰੇ ਨੰਬਰ ਦੀ ਇਕੋਨਮੀ ਬਣਨੇ ਜਾ ਰਹੇ ਹਾਂ ਵਰਲਡ ਵਿੱਚ, ਤੇ ਮੈਨੂੰ ਲੱਗਦਾ ਕਿ ਵਿਦੇਸ਼ ਵਿੱਚ ਤਾਂ ਪਹਿਲਾਂ ਹੀ ਦੇਖੋ ਪਟਾਕੇ ਚੱਲਣੇ ਸ਼ੁਰੂ ਹੋ ਗਏ। ਸਾਡੇ ਜਿੰਨੇ ਵੀ ਭਾਰਤੀ ਬਾਹਰ ਰਹਿੰਦੇ ਨੇ, ਉਹਨਾਂ ਨੇ ਪਹਿਲਾਂ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ ਹੈ। ਜੋ ਅਸੀਂ ਬਾਹਰ ਦੀਆਂ ਨਿਊਜ਼ ਦੇਖ ਰਹੇ ਹਾਂ ਜਾਂ ਜੋ ਪਤਾ ਲੱਗ ਰਿਹਾ ਹੈ ਕਿ ਉਹ ਚਾਰ ਤਰੀਕ ਦੀ ਵੇਟ ਕਰਨ ਨੂੰ ਕੋਈ ਬਹੁਤ ਜ਼ਿਆਦਾ ਕੋਈ ਮਤਲਬ ਤੁਸੀਂ ਸਮਝੋ ਕਿ ਵੇਟ ਨਹੀਂ ਕਰ ਰਿਹਾ। ਆਲਰੇਡੀ ਸਾਰੇ ਹੀ ਜਸ਼ਨ ਵਿੱਚ, ਸਾਰਾ ਹਿੰਦੁਸਤਾਨ ਨਹੀਂ, ਬਾਹਰਲੇ ਵਿਦੇਸ਼ੀ ਵੀ ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾ ਸਾਰੇ ਉਹ ਉਸ ਵਿੱਚ ਮਗਨ ਹੋ ਗਏ ਨੇ।
ਅੱਛਾ, ਤੇ ਗਿੱਲ ਸਾਹਿਬ, ਤੁਸੀਂ ਫਿਰ ਕਿਵੇਂ, ਤੁਸੀਂ ਵੀ ਲੱਡੂ ਵੰਡ ਦਿੱਤੇ ਕਿ ਨਹੀਂ?
ਨਹੀਂ, ਇਹ ਦੇਖੋ, ਅਸੀਂ ਤੇ ਸਾਡੇ ਤੇ ਲੱਡੂ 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 ਨੇ, ਅਸੀਂ ਤੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹੋ ਹੀ ਹੋਣ ਜਾ ਰਿਹਾ ਸੀ। ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ ਤੁਹਾਡਾ, thank you. ਬਾਕੀ ਨਤੀਜੇ ਚਾਰ ਨੂੰ ਪਤਾ ਲੱਗਣਗੇ। ਸੋ ਗਿੱਲ ਸਾਹਿਬ ਦਾ ਇਹੀ ਕਹਿਣਾ ਹੈ, ਪਰਮਜੀਤ ਸਿੰਘ ਗਿੱਲ ਹਿਮਾਲਿਆ ਪਰਿਵਾਰ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ, ਔਰ ਇਹਨਾਂ ਨੇ ਦਾਅਵਾ ਕਰ ਦਿੱਤਾ ਕਿ ਵਿਦੇਸ਼ਾਂ ਦੇ ਵਿੱਚ ਤੇ ਜਸ਼ਨ ਸ਼ੁਰੂ ਹੋ ਚੁੱਕੇ ਨੇ।
ਭੰਗੜੇ ਸ਼ੁਰੂ ਹੋ ਚੁੱਕੇ ਨੇ ਔਰ ਤੁਹਾਨੂੰ ਜਿਵੇਂ ਦੱਸ ਦਈਏ ਕਿ ਜਸ਼ਨ ਮਨਾਏ ਗਏ ਨੇ ਕਿ ਜੇਕਰ ਭਾਰਤ ਨੂੰ ਮਜ਼ਬੂਤ ਕਰਨਾ ਹੈ, ਭਾਰਤ ਦੀ ਅਰਥ ਵਿਵਸਥਾ ਨੂੰ ਤੀਸਰੇ ਨੰਬਰ ਤੇ ਐਰਕੀ ਕੋਈ ਲੈ ਕੇ ਆਏਗਾ ਤਾਂ ਉਹ ਫਿਰ ਵਿਸ਼ਵ ਗੁਰੂ ਹੀ ਲੈ ਕੇ ਆ ਸਕਦੇ। ਵਿਸ਼ਵ ਗੁਰੂ ਬਣਨ ਜਾ ਰਹੇ ਨੇ ਇਸ ਵਾਰੀ ਫਿਰ ਨਰਿੰਦਰ ਮੋਦੀ। ਭਵਿੱਖਬਾਣੀਆਂ ਨੇ, ਜੋ ਸਰਵੇ ਰਿਪੋਰਟਾਂ ਨੇ ਔਰ ਜੋ ਗਿੱਲ ਸਾਹਿਬ ਦੀ ਆਵਾਜ਼ ਹੈ, ਜੋ ਇਹਨਾਂ ਦੀ ਸਰਵੇ ਰਿਪੋਰਟ ਹੈ, ਸੋ ਉਹਦੇ ਮੁਤਾਬਕ ਹੀ ਨਤੀਜੇ। ਹੁਣ ਅਸੀਂ ਗਿੱਲ ਸਾਹਿਬ ਦੇ ਨਾਲ ਉਸ ਦਿਨ ਫਿਰ ਆਣ ਕੇ ਮਿਲਾਂਗੇ, ਟੱਕਰਾਂਗੇ ਔਰ ਦੇਖਾਂਗੇ ਕਿ ਕਿੰਨੇ ਕੁ ਲੱਡੂ ਉਹਦਨੇ ਵਰਤਾ ਰਹੇ ਹੋਣਗੇ, ਵੰਡ ਰਹੇ ਹੋਣਗੇ, ਭੰਗੜੇ ਕਿੱਦਾਂ ਪੈ ਰਹੇ ਹੋਣਗੇ। ਸੋ ਇਹਦੇ ਨਾਲ ਹੀ ਗਿੱਲ ਸਾਹਿਬ ਕੋਲ ਲੈਣੀ ਇਜਾਜ਼ਤ। ਗਿੱਲ ਸਾਹਿਬ ਜੀ, ਅਸੀਂ ਹੁਣ ਕੀ ਕਹੀਏ, ਐਡਵਾਂਸ 'ਚ ਵਧਾਈ। ਸੋ ਇਹਦੇ ਨਾਲ ਹੀ ਤੁਹਾਡੇ ਤੋਂ ਲੈਣੇ ਦਰਸ਼ਕੋ ਇਜਾਜ਼ਤ। ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਤੁਸੀਂ ਜ਼ਰੂਰ ਦੇਣਾ। ਗਿੱਲ ਸਾਹਿਬ ਨਾਲ ਸਹਿਮਤ ਹੋ? ਆ ਰਹੇ ਨੇ ਚਾਰ ਤਰੀਕ ਨੂੰ ਮੋਦੀ ਸਾਹਿਬ, ਫਿਰ ਕਿਹੜੇ ਅਵਤਾਰ 'ਚ ਆ ਰਹੇ ਨੇ, ਕਿਹੜਾ ਨਾਮ ਹੋਏਗਾ ਇਸ ਵਾਰੀ ਉਹਨਾਂ ਦਾ? ਕਿਉਂਕਿ ਸੇਵਕ ਵੀ ਹੋ ਚੁੱਕੇ ਨੇ, ਚੌਕੀਦਾਰ ਵੀ ਹੋ ਚੁੱਕੇ ਨੇ, ਇਸ ਵਾਰੀ ਕੀ ਬਣਨਗੇ, ਬਾਦਸ਼ਾਹ, ਰਾਜਾ ਜਾਂ ਫਿਰ ਕੋਈ ਧਾਰਮਿਕ ਅਵਤਾਰ? ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, N R I today.